ਨੂੰ ਰਾਹ ਭੁੱਲਿਆ, ਮੇਰੇ ਗੀਤ ਗਵਾਚੇ ਨੇ। ਲਫ਼ਜ਼ਾਂ ਨੂੰ ਰਾਹ ਭੁੱਲਿਆ, ਮੇਰੇ ਗੀਤ ਗਵਾਚੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਲਫ਼ਜ਼ਾਂ ਨੂੰ ਰਾਹ ਭੁੱਲਿਆ, ਮੇਰੇ ਗੀਤ ਗਵਾਚੇ ਨੇ। ਮੈਂ ਸੰਦਲੀ ਸੁਪਨਿਆਂ ਦੇ ਪਰਬਤ ਤੇ ਚੜ੍ਹਿਆ ਸੀ, ਜਦ ਸੰਗਦੇ ਸੰਗਦੇ ਨੇ ਹੱਥ ਤੇਰਾ ਫੜਿਆ ਸੀ। ਤੂੰ ਸੁਬਕ ਜਿਹੀ ਅੱਲ੍ਹੜ ਅਜੇ ਕੱਚੀ ਕੂਲੀ ਸੀ, ਤੇਰੇ ਨੈਣਾਂ ਦੇ ਵਰਕੇ ਤੇ ਮੈਂ ਨਾਂ ਆਪਣਾ ਪੜ੍ਹਿਆ ਸੀ। ਤੂੰ ਵਰਕੇ ਪਾੜ ਸੁੱਟੇ ਗਏ ਖ਼ਾਬ ਸਰਾਪੇ ਨੇ, ਤੂੰ ਵਰਕੇ ਪਾੜ ਸੁੱਟੇ ਗਏ ਖ਼ਾਬ ਸਰਾਪੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਉਹ ਕੱਲਾ ਕੱਲਾ ਪਲ ਤੇਰੇ ਨਾਲ ਹੰਢਾਇਆ ਜੋ, ਮੈਨੂੰ ਵੱਢ ਵੱਢ ਖਾਂਦਾ ਏ, ਸਮਾਂ ਨਾਲ ਲੰਘਾਇਆ ਜੋ। ਤੈਨੂੰ ਰੁੱਸ ਕੇ ਬੈਠੀ ਨੂੰ ਗਲ ਲਾ ਕੇ ਮਨਾ ਲੈਣਾ, ਤੇ ਮੇਰੇ ਢਲਕਦੇ ਨੈਣਾਂ ਚੋਂ ਤੂੰ ਹਾਸਾ ਛਣਕਾਇਆ ਜੋ। ਕਿਉਂ ਖਾਲੀ ਕਰ ਦਿੱਤੇ ਯਾਦਾਂ ਦੇ ਕਾਸੇ ਨੇ, ਕਿਉਂ ਖਾਲੀ ਕਰ ਦਿੱਤੇ ਯਾਦਾਂ ਦੇ ਕਾਸੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਮੇਰੇ ਕੋਸੇ ਸਾਹਵਾਂ ਦੀ ਬੁੱਕਲ ਵਿੱਚ ਰਹਿੰਦੀ ਸੀ, ਤੇ ਪਲਕਾਂ ਮੇਰੀਆਂ ਦੀ ਛਾਵਾਂ ਹੇਠ ਬਹਿੰਦੀ ਸੀ। ਕਦੇ ਗੋਦ ਤੇਰੀ ਮੇਰੇ ਸਿਰ ਦਾ ਸਿਰਹਾਣਾ ਸੀ, ਤੇ ਅੱਖਾਂ ਰਾਹੀਂ ਤੂੰ ਗੱਲ ਦਿਲ ਦੀ ਕਹਿੰਦੀ ਸੀ। ਭੁੱਲ ਅੱਖੀਆਂ ਦੀ ਭਾਸ਼ਾ ਕਿਉਂ ਫੇਰੇ ਪਾਸੇ ਨੇ, ਭੁੱਲ ਅੱਖੀਆਂ ਦੀ ਭਾਸ਼ਾ ਕਿਉਂ ਫੇਰੇ ਪਾਸੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ। ਜਿੱਦਣ ਦੇ ਛੱਡ ਗਇਓ, ਮੇਰੇ ਗੁੰਮੇ ਹਾਸੇ ਨੇ, ਮੇਰੇ ਗੁੰਮੇ ਹਾਸੇ ਨੇ।